ਆਪਾਂ ਪਰਿਵਾਰ ਬੈਠੇ, ਗੁੱਸਾ ਨਾ ਕਰਿਓ। ਕੱਲ੍ਹ ਸਾਡਾ ਜ਼ੋਰ ਲੱਗਾ ਸੀ ਵੀ ਆਪਾਂ ਗੁਰੂ ਘਰਾਂ ਦੇ ਵਿੱਚ ਮੋਮਬੱਤੀਆਂ ਜਾ ਕੇ ਬਾਲਣੀਆਂ ਨੇ, ਦੀਵੇ ਜਾ ਕੇ ਜਗਾਉਣੇ ਨੇ, ਘਿਓ ਦੇ ਦੀਵੇ, ਕੋਈ ਤੇਲ ਦੇ ਜਗਾਉਂਦਾ, ਕੋਈ ਘਿਓ ਦੇ ਜਗਾਉਂਦਾ। ਇਹਦੇ ਵਿੱਚ ਮੈਂ ਤੁਹਾਡੀ ਵਿਰੋਧਤਾ ਕਰਨ ਵਾਸਤੇ ਨਹੀਂ ਪੈਂਦੀ ਸੱਟੇ ਇਹ ਗੱਲ ਕਹਿਣ ਲੱਗਾ, ਪਰ ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਦਾ, ਲਾਈਵ ਚੱਲ ਰਿਹਾ, ਦੁਨੀਆ ਦੇ ਕੋਨੇ-ਕੋਨੇ 'ਚ ਇਹ ਆਵਾਜ਼ ਜਾ ਰਹੀ ਹੈ। ਜਦੋਂ ਤੁਸੀਂ ਗੁਰੂ ਘਰ ਦੇ ਵਿੱਚ ਜਾ ਕੇ ਦੀਵੇ ਜਗਾਉਂਦੇ ਹੋ, ਮੋਮਬੱਤੀਆਂ ਜਗਾਉਂਦੇ ਹੋ, ਮੈਂ ਤੁਹਾਨੂੰ ਮਨ੍ਹਾ ਨਹੀਂ ਕਰਦਾ, ਪਰ ਭੈਣੋ, ਉੱਥੇ ਇੱਕ ਅਰਦਾਸ ਕਰਿਆ ਕਰੋ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸੇ ਅੰਧਕਾਰ ਤਹ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਉੱਥੇ ਅਰਦਾਸ ਕਰਿਆ ਕਰੋ, ਪ੍ਰਮਾਤਮਾ, ਜਿਵੇਂ ਤੇਰੇ ਘਰ ਦੇ ਵਿੱਚ ਆਣ ਕੇ ਅਸੀਂ ਦੀਵਾ ਜਗਾ ਰਹੇ ਹਾਂ, ਕਿਤੇ ਕਿਰਪਾ ਕਰ ਸਾਡੇ ਅੰਦਰ ਵੀ ਗਿਆਨ ਦਾ ਦੀਵਾ ਬਲ ਪਵੇ, ਗਿਆਨ ਦਾ ਦੀਵਾ। ਉਹ ਨਾ ਹੋਵੇ ਅਸੀਂ ਤੇਰੇ ਗੁਰਦੁਆਰੇ ਦੇ ਵਿੱਚ ਆਣ ਕੇ ਰੌਸ਼ਨੀ ਕਰੀਏ ਤੇ ਮੇਰੇ ਅੰਦਰ ਹਨੇਰਾ ਹੀ ਹੋਵੇ, ਮੇਰੇ ਅੰਦਰ ਉਹੀ ਈਰਖਾ, ਦਵੈਸ਼ ਭਾਵਨਾ, ਮੇਰੇ ਅੰਦਰ ਮੇਰੀ ਮਾੜੀ ਬਿਰਤੀ ਹੋਵੇ, ਮੇਰੇ ਅੰਦਰ ਕਿਸੇ ਦੇ ਭਲਾ ਮੰਗਣ ਦੀ ਸ਼ਮਤਾ ਨਾ ਹੋਵੇ। ਮਹਾਰਾਜ, ਮੇਰੇ ਤੇ ਕਿਰਪਾ ਕਰਿਓ, ਜੇ ਤੁਹਾਡੇ ਘਰ ਦੇ ਵਿੱਚ ਮੈਂ ਆਣ ਕੇ ਦੇਸੀ ਘਿਓ ਦਾ ਦੀਵਾ ਜਗਾਇਆ ਤੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਸਤਿਗੁਰੂ, ਮੇਰੇ ਅੰਦਰ ਨਾਮ ਦਾ ਦੀਵਾ ਬਾਲ ਦਿਓ। ਇਹ ਤੇ ਸਾਡੀ ਭਾਈ ਮੰਗ ਹੈ। ਜੇ ਤੇ ਇਹ ਮੰਗ ਮੰਗਦੇ ਤੇ ਫਿਰ ਤੁਹਾਡੇ ਬਾਹਰ ਦੇ ਦੀਵੇ ਜਗਾਏ ਵੀ ਸਫਲੇ ਨੇ। ਤੇ ਜੇ ਗੁਰੂ ਘਰ ਦੇ ਵਿੱਚ ਦੀਵੇ ਜਗਾਏ, ਮਠਿਆਈ ਡੱਬਾ ਡੱਬਾ ਗੁਰੂ ਘਰ ਦੇ ਵਜ਼ੀਰ ਨੂੰ ਜਾ ਕੇ ਅਰਦਾਸ ਬੇਨਤੀ ਕਰਵਾਏ, ਤੇ ਜੇ ਸਾਡੀ ਜ਼ਿੰਦਗੀ 'ਚ ਰੌਸ਼ਨੀ ਹੈ ਨਹੀਂ, ਮਠਿਆਈ ਗੁਰੂ ਘਰ ਦੇ ਵਿੱਚ ਚੜ੍ਹਾਈ, ਤੇ ਜੇ ਸਾਡੀ ਜ਼ੁਬਾਨ ਵਿੱਚ ਮਿਠਾਸ ਹੈ ਨਹੀਂ, ਤੇ ਇਹ ਦੋਵੇਂ ਕੰਮ ਕੀਤੇ ਗੁਰੂ ਘਰ ਦੇ ਵਿੱਚ ਕਿੱਥੇ ਅਰਥ ਨਹੀਂ ਰੱਖਦੇ, ਕਿਉਂਕਿ ਬਦੋ ਬਦੀ ਹਟਾਇਆਂ ਕੋਈ ਹਟ ਨਹੀਂ ਸਕਦਾ। ਇਹ ਸਾਡੀ ਫਿਤਰਤ ਹੈ। ਰੱਖੜੀ ਦਾ ਤਿਉਹਾਰ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੀੜ੍ਹੇ ਨੂੰ ਅਸੀਂ ਐ ਸੈਂਕੜੇ ਰੱਖੜੀਆਂ ਬੰਨ੍ਹ ਦਿੰਦੇ, ਸੈਂਕੜੇ ਰੱਖੜੀਆਂ ਹੈ, ਚਾਹੇ ਉਹ ਮਨਮਤ। ਦੀਵਾਲੀ ਦਾ ਤਿਉਹਾਰ ਹੋਵੇ, ਆਪਾਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਦੀਵੇ ਬਾਲਦੇ ਹਾਂ, ਰੌਸ਼ਨੀ ਕਰਦੇ ਹਾਂ, ਲੜੀਆਂ ਲਾਉਂਦੇ ਹਾਂ। ਇਹ ਮੇਰੀ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ, ਜਦੋਂ ਗੁਰੂ ਘਰ ਦੇ ਵਿੱਚ ਜਾ ਕੇ ਤੁਸੀਂ ਰੌਸ਼ਨੀ ਦਾ ਪ੍ਰਬੰਧ ਕਰੋ, ਉੱਥੇ ਆਪਣੇ ਅੰਦਰ ਦੇ ਵਾਸਤੇ ਗੁਰੂ ਦੇ ਕੋਲੋਂ ਰੌਸ਼ਨੀ ਜ਼ਰੂਰ ਮੰਗਿਆ ਕਰੋ, ਮਹਾਰਾਜ, ਮੇਰੇ ਅੰਦਰੋਂ ਵਿਸ਼ੇ ਵਿਕਾਰਾਂ ਦਾ ਨਾਸ ਕਰ ਦੇ ਤੇ ਆਪਣੇ ਨਾਮ ਦਾ ਦੀਵਾ ਮੇਰੇ ਅੰਦਰ ਬਾਲ ਦੇ। ਇਹ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰੋ। ਜਦੋਂ ਸਾਡੇ ਤੇ ਕੋਈ ਕੁਐਸਚਨ ਕਰ ਦਵੇ ਵੀ ਭੈਣੇ ਤੂੰ ਦੀਵੇ ਬਾਲਣ ਡਈ ਐ ਤੇ ਜਾਂ ਕੋਈ ਵੀਰ ਦੀਵੇ ਬਾਲਣ ਡਿਆ, ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਰਿਹਾਅ ਹੋ ਕੇ ਆਏ ਤੇ ਸਭ ਤੋਂ ਦੀਵਾ ਕਿਹਨੇ ਬਾਲਿਆ ਤੇ ਕਿੱਥੇ ਬਾਲਿਆ? ਜਦੋਂ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਹੋ ਕੇ ਆਉਂਦੇ ਨੇ ਸਭ ਤੋਂ ਪਹਿਲੋਂ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿੱਥੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਸਨ, ਉੱਥੇ ਜਿਹੜੀ ਡਿਊਟੀ ਸੀ ਨਾ ਹਰੀਦਾਸ ਦਰੋਗੇ ਦੀ, ਜਦੋਂ ਮਹਾਰਾਜ ਰਿਹਾ ਹੋ ਕੇ ਆਏ, ਹਰੀਦਾਸ ਦਰੋਗੇ ਨੇ ਸਤਿਗੁਰੂ ਮਹਾਰਾਜ ਨੂੰ ਆਪਣੇ ਘਰੇ ਖੜਿਆ ਤੇ ਘਰੇ ਲਿਜਾ ਕੇ ਆਪਣੇ ਕੋਠੇ ਉੱਪਰ, ਆਪਣੇ ਘਰ ਦੇ ਬਨੇਰਿਆਂ ਤੇ ਸਭ ਤੋਂ ਪਹਿਲੋਂ ਦੇਸੀ ਘਿਓ ਦੇ ਦੀਵੇ ਬਾਲ ਕੇ ਦੀਪਮਾਲਾ ਕੀਤੀ ਸੀ ਉਹਨੇ। ਔਰ ਦੀਪਮਾਲਾ ਕਰਕੇ ਅਰਦਾਸ ਕੀਤੀ ਸੀ, ਮਹਾਰਾਜ ਕਿਰਪਾ ਕਰਿਓ ਮੇਰੇ ਅੰਦਰ ਕਿਤੇ ਗਿਆਨ ਦਾ ਦੀਪਕ ਜਗ ਜਾਵੇ। ਅੱਜ ਤੱਕ ਦੁਨੀਆ ਦੇ ਲੋਕ ਹਰੀਦਾਸ ਦਰੋਗੇ ਨੂੰ ਯਾਦ ਕਰਦੇ ਨੇ ਅੱਜ ਤੱਕ, ਉਹਦੇ ਵਾਂਗੂ ਕਿਤੇ ਮੀਰੀ ਪੀਰੀ ਦੇ ਮਾਲਕ ਮਹਾਰਾਜ ਦੇ ਚਰਨਾਂ 'ਚ ਰੋਸ਼ਨੀ ਮੰਗਿਆ ਕਰੇ। ਤੋ ਸਤਿਕਾਰਯੋਗ ਖਾਲਸਾ ਜੀ, ਵੈਸੇ ਸਭ ਤੋਂ ਪਹਿਲੀ ਦੀਵਾਲੀ ਜਾਂ ਦੀਪਮਾਲਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਪਹਿਲੋਂ ਹੋ ਚੁੱਕੀ ਹੈ। ਸਭ ਤੋਂ ਪਹਿਲੋਂ ਚੀਨ ਦੇਸ਼ ਨੇ ਇੱਕ ਆਪਣਾ ਕੈਲੰਡਰ ਤਿਆਰ ਕੀਤਾ, ਆਪਣਾ ਕੈਲੰਡਰ। ਤੇ ਜਿੱਦਣ ਚੀਨ ਦੇਸ਼ ਨੇ ਆਪਣਾ ਕੈਲੰਡਰ ਤਿਆਰ ਕੀਤਾ, ਉਸ ਦਿਨ ਸਭ ਤੋਂ ਪਹਿਲੀ ਦੀਵਾਲੀ ਚੀਨ ਵਾਲਿਆਂ ਨੇ ਆਪਣੇ ਦੇਸ਼ ਵਿੱਚ ਉਹ ਕੈਲੰਡਰ ਤਿਆਰ ਹੋਣ ਦੀ ਖੁਸ਼ੀ ਵਿੱਚ ਮਨਾਈ ਸੀਗੀ, ਸਭ ਤੋਂ ਪਹਿਲੀ ਦੀਪਮਾਲਾ। ਉਹਦੇ ਤੋਂ ਬਾਅਦ ਗ੍ਰੀਸ ਦੇਸ਼ ਨੇ। ਔਰ ਜੇ ਆਪਾਂ ਇਹ ਗੱਲ ਕਹੀਏ ਵੀ ਜਦੋਂ ਰਾਮ ਭਗਵਾਨ ਅਯੁੱਧਿਆ ਦੇ ਵਿੱਚੋਂ ਆਉਂਦੇ ਨੇ 14 ਸਾਲ ਦਾ ਬਨਵਾਸ ਕੱਟ ਕੇ, ਤੇ ਸਭ ਤੋਂ ਪਹਿਲੋਂ ਦੀਵਾਲੀ ਜਿਹੜੀ ਹੈ ਉਹ ਭਾਰਤ ਵਿੱਚ ਮਨਾਈ ਗਈ? ਨਹੀਂ, ਅੱਧ ਕਥਨੀ ਹੈ, ਪੂਰੇ ਭਾਰਤ ਵਿੱਚ ਨਹੀਂ ਮਨਾਈ ਗਈ। ਉਦੋਂ ਕੇਵਲ ਤੇ ਕੇਵਲ ਦੀਪਮਾਲਾ ਅਯੁੱਧਿਆ ਵਿੱਚ ਕੀਤੀ ਗਈ, ਅਯੁੱਧਿਆ ਵਿੱਚ। ਉਦੋਂ ਪੂਰੇ ਭਾਰਤ ਵਿੱਚ ਦੀਪਮਾਲਾ ਨਹੀਂ ਕੀਤੀ ਗਈ। ਹੁਣ ਪੂਰੇ ਭਾਰਤ ਵਿੱਚ ਕਦੋਂ ਹੋਈ? ਜਦੋਂ ਮੀਰੀ ਪੀਰੀ ਦੇ ਮਾਲਕ ਮਹਾਰਾਜ ਰਿਹਾ ਹੋ ਕੇ ਆਉਂਦੇ ਤੇ ਰਾਜੇ ਕਿੰਨੇ ਲੈ ਕੇ ਆਉਂਦੇ ਜੀ? 52। ਵੈਸੇ ਕੁਝ ਕੁ ਵਿਦਵਾਨਾਂ ਨੇ 103 ਵੀ ਗਿਣਤੀ ਕੀਤੀ ਹੈ, ਪਰ ਆਪਾਂ ਪ੍ਰਚਲਿਤ ਹੈ 52। ਆਪਾਂ 52 ਨੂੰ ਆਧਾਰ ਬਣਾ ਕੇ ਜੇ ਬੇਨਤੀ ਕਰੀਏ, ਉਹ 52 ਰਾਜੇ ਇੱਕੇ ਸਟੇਟ ਦੇ ਨਹੀਂ ਸੀ, ਇੱਕ ਪਿੰਡ ਦੇ ਰਾਜੇ। ਕਿਤੇ ਰਾਜਸਥਾਨ ਜਾਓ, ਸਾਰਾ ਰਾਜਸਥਾਨ ਰਾਜਿਆਂ ਦਾ ਸੀ, ਸਾਰਾ ਰਾਜਸਥਾਨ। ਐਸ ਪਿੰਡ ਦਾ ਵੱਖਰਾ ਰਾਜਾ, ਉਸ ਪਿੰਡ ਦਾ ਵੱਖਰਾ ਰਾਜਾ। ਜਦੋਂ 52 ਰਾਜੇ ਰਿਹਾ ਕਰਵਾ ਕੇ ਲਿਆਂਦੇ, ਉਹਨਾਂ ਨੇ ਮੀਰੀ ਪੀਰੀ ਦੇ ਮਾਲਕ ਮਹਾਰਾਜ ਦੀ ਯਾਦ ਅੰਦਰ ਉਹ ਜਿਹੜੇ ਜਿਹੜੇ ਆਪਣੇ ਕਸਬੇ ਵਿੱਚ ਗਏ, ਉੱਥੇ ਜਾ ਕੇ ਦੀਪਮਾਲਾ ਕੀਤੀ ਮੀਰੀ ਪੀਰੀ ਦੇ ਮਾਲਕ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਯਾਦ ਅੰਦਰ। ਤੋ ਕਿਤੇ ਆਪਾਂ ਰੂੜੀਆਂ ਤੇ ਦੀਵੇ ਨਾ ਬਾਲਦੇ ਰਹਿ ਜਾਈਏ, ਡੰਗਰਾਂ ਦੀਆਂ ਖੁਰਲੀਆਂ ਤੇ ਨਾ ਬਾਲਦੇ ਰਹਿ ਜਾਈਏ। ਇਹ ਮੇਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ। ਤੁਸੀਂ ਕਹੋਗੇ ਵੀ ਦੀਵਾ ਜਗੇਗਾ ਕਿਵੇਂ? ਦੀਵਾ ਜਗੇਗਾ ਜਿੱਦਣ ਜਪਜੀ ਸਾਹਿਬ ਦਾ ਜਾਪ ਅੰਮ੍ਰਿਤ ਵੇਲੇ ਉੱਠ ਕੇ ਸਣ ਕੇਸੀ ਇਸ਼ਨਾਨ ਕਰਕੇ, ਜਿੱਦਣ ਪੰਜਾਂ ਬਾਣੀਆਂ ਦਾ ਨਿਤਨੇਮ ਕਰਨ ਲੱਗ ਪਿਓ, ਸਮਾਂ ਲੱਗਾ ਤੇ ਸਿਮਰਨ ਕਰਨ ਲੱਗ ਪਿਓ, ਸਮਾਂ ਲੱਗਾ ਤੇ ਸ਼ਾਮਾਂ ਨੂੰ ਸੋ ਦਰ ਦਾ ਜਾਪ ਕਰਨ ਲੱਗ ਪਿਓ, ਉਦਣ ਤੇਰੇ ਅੰਦਰ ਆਪਣੇ ਆਪ ਹੀ ਗਿਆਨ ਦਾ ਦੀਵਾ ਬਲ ਪਵੇਗਾ ਭਾਈ।
ਇਸ ਕਰਕੇ ਮੇਰੀ ਬੇਨਤੀ ਹੈ, ਬਾਹਰ ਦੇ ਦੀਵੇ ਜੇ ਬਾਲਣੇ ਤੇ ਅੰਦਰ ਦੇ ਦੀਵੇ ਦੀ ਚਿੰਤਾ ਕਰੀਏ, ਸਤਿਗੁਰੂ ਰਹਿਮਤ ਕਰੇ। ਤਾਂ ਹੀ ਮੇਰੇ ਬਾਬੇ ਦੀ ਬਾਣੀ ਕਹਿੰਦੀ ਹੈ, ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੇ। ਜਿਹੜਾ ਸਦੀਵ ਕਾਲ ਸਾਡਾ ਘਰ ਹੈ ਪਰਮਾਤਮਾ ਦਾ ਚਰਨ, ਉਹਦੀ ਦਰਗਾਹ, ਉਹਦੀ ਦਰਗਾਹ ਦਾ ਫਿਕਰ ਕਰੀਏ ਕਿ ਅਸੀਂ ਮੁਖ ਉਜਲਾ ਲੈ ਕੇ ਜਾ ਸਕੀਏ। ਆਓ ਇੱਕ ਵਾਰੀ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਆਪਣੀ ਮਨ ਬਿਰਤੀ ਇਕਾਗਰ ਕਰਕੇ ਤੇ ਲੈ ਕੇ ਚਲੋ ਇਤਿਹਾਸ ਦੇ ਪੱਤਰਿਆਂ ਦੇ ਉੱਪਰ। ਸੋਹਣਿਆਂ ਦੇ ਸੁਲਤਾਨ ਸਤਿਗੁਰੂ ਮੀਰੀ ਅਤੇ ਪੀਰੀ ਦੇ ਮਾਲਕ ਮਹਾਰਾਜ, ਜਿਨ੍ਹਾਂ ਨੇ ਸਿੱਖਾਂ ਤੈਨੂੰ ਜੀਵਨ ਜਾਚ ਦੱਸੀ ਹੈ, ਜੀਵਨ ਜਾਚ। ਮਹਾਰਾਜ ਨੇ ਸੇਲੀ ਟੋਪੀ ਦੀ ਜਗ੍ਹਾ ਤੇ ਆਪਣੇ ਮੁਬਾਰਕ ਸੀਸ ਤੇ ਦੋਹਰੀ ਦਸਤਾਰ ਬੱਧੀ, ਦੋਹਰੀ ਦਸਤਾਰ। ਉਹਦੇ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਮਹਾਰਾਜ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਇੱਕ ਥੜਾ ਬਣਾਇਆ, ਜਿਹਨੂੰ ਪਹਿਲੋਂ ਆਪਾਂ ਕਹਿੰਦੇ ਸੀ ਅਕਾਲ ਬੁੰਗਾ, ਜਿਹਨੂੰ ਅੱਜ ਆਪਾਂ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ। ਉਹ ਮਹਾਰਾਜ ਨੇ ਥੜਾ ਕਰ ਲਿਆ ਤਾਂ ਵੀ ਉਹ ਜਿੱਦਣ ਥੜਾ ਬਣਾਇਆ ਗਿਆ, ਉਹ ਥੜਾ ਦਿੱਲੀ ਨੂੰ ਚੁੰਬਿਆ। ਤੇ ਜਿੱਦਣ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਭੈਣੋ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ, ਅਕਾਲ ਤਖਤ ਸਾਹਿਬ ਦਾ ਪਹਿਲਾ ਜਥੇਦਾਰ ਭਾਈ ਗੁਰਦਾਸ, ਪਹਿਲਾ ਜਥੇਦਾਰ ਅਕਾਲ ਤਖਤ ਸਾਹਿਬ ਦਾ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਭਾਈ ਗੁਰਦਾਸ ਜੀ ਨੂੰ ਇਹ ਕਿਹਾ, ਇਹ ਗੁਰੂ ਅਰਜਨ ਦੇਵ ਮਹਾਰਾਜ ਦੇ ਮਾਮਾ ਜੀ ਲੱਗਦੇ ਨੇ ਭਾਈ ਗੁਰਦਾਸ। ਤੇ ਸਤਿਗੁਰਾਂ ਨੇ ਆਖਿਆ, ਕਹਿਣ ਲੱਗੇ ਭਾਈ ਜੀ ਕਿਰਪਾ ਕਰਕੇ ਹੁਕਮਨਾਮਾ ਜਾਰੀ ਕਰੋ ਕਿ ਜਿਹੜੀ ਮਾਂ ਨੂੰ ਪਰਮਾਤਮਾ ਨੇ ਪੰਜ ਪੁੱਤ ਦਿੱਤੇ ਨੇ, ਦੋ ਪੁੱਤ ਗੁਰੂ ਨਾਨਕ ਦੇ ਝੰਡੇ ਥੱਲੇ ਭੇਜੇ। ਜਿਹੜੀ ਮਾਂ ਦੇ ਕੋਲ ਦੋ ਪੁੱਤ ਨੇ, ਉਹ ਇੱਕ ਪੁੱਤ ਗੁਰੂ ਨਾਨਕ ਦੇ ਝੰਡੇ ਥੱਲੇ ਭੇਜੇ, ਕਿਉਂਕਿ ਸਾਡਾ ਬਾਪੂ ਕਹਿ ਗਿਆ, ਜੇ ਨਾਰੀਅਲ ਦਾ ਪਾਣੀ ਪੀਣਾ ਹੋਵੇ ਤੇ ਮੂੰਹ ਭੰਨਣਾ ਪੈਂਦਾ ਹੈ, ਤੇ ਜੇ ਸੱਪ ਦੀ ਮਣੀ ਪ੍ਰਾਪਤ ਕਰਨੀ ਹੋਵੇ ਤੇ ਸਿਰੀ ਫੇਹਣੀ ਪੈਂਦੀ ਹੈ। ਸਾਡੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿ ਗਏ ਨੇ, ਹੁਣ ਮਾਲਾ ਵਾਲੇ ਹੱਥ ਜੇ ਤਲਵਾਰ ਤੇ ਜਾਣਗੇ ਤੇ ਦੇਸ਼ ਬਚੇਗਾ, ਨਹੀਂ ਤੇ ਨਹੀਂ ਬਚੇਗਾ। ਮਾਲਾ ਮਾੜੀ ਨਹੀਂ ਹੈ, ਪਰ ਮਾਲਾ ਉਦੋਂ ਤੱਕ ਠੀਕ ਹੈ ਜਦੋਂ ਤੱਕ ਤੇਰੇ ਘਰ ਤੇ ਕੋਈ ਆਣ ਕੇ ਹਮਲਾ ਨਹੀਂ ਕਰਦਾ। ਜੇ ਤੇਰੇ ਘਰ ਤੇ ਕੋਈ ਹਮਲਾ ਕਰੇ, ਉਦਣ ਮਾਲਾ ਗੁੱਟ ਨੂੰ ਪਾ ਕੇ ਤੇ ਸ੍ਰੀ ਸਾਹਿਬ ਦੀ ਮੁੱਠੀ ਨੂੰ ਹੱਥ ਪਾਉਣਾ ਜਾਇਜ਼ ਹੈ ਭਾਈ। ਘਰ ਤੋਂ ਮਤਲਬ ਤੁਹਾਡਾ ਦੇਸ਼, ਘਰ ਤੋਂ ਮਤਲਬ ਤੁਹਾਡੇ ਸਿਧਾਂਤ, ਘਰ ਤੋਂ ਮਤਲਬ ਹੈ ਤੁਹਾਡੀ ਸਿੱਖੀ, ਘਰ ਤੋਂ ਮਤਲਬ ਹੈ ਗੁਰੂ ਕਲਗੀਧਰ ਮਹਾਰਾਜ ਦੀ ਵਿਚਾਰਧਾਰਾ। ਜਦੋਂ ਕੋਈ ਤੁਹਾਡੀ ਵਿਚਾਰਧਾਰਾ ਤੇ ਹਮਲਾ ਕਰੇ, ਫਿਰ ਸ੍ਰੀ ਸਾਹਿਬ ਦੀ ਮੁੱਠ ਨੂੰ ਹੱਥ ਪਾਉਣਾ ਜਾਇਜ਼ ਹੈ। ਫਿਰ ਮੀਰੀ ਪੀਰੀ ਦੇ ਮਾਲਕ ਮਹਾਰਾਜ ਨੇ ਚਾਰ ਯੁੱਧ ਲੜੇ, ਚਾਰ, ਵੈਸੇ ਛੇ ਯੁੱਧ ਆ ਜੀ, ਛੇ। ਚਾਰ ਮਹਾਰਾਜ ਨੇ ਵੱਡੇ ਯੁੱਧ ਲੜੇ ਆ, ਪੰਜਵੀਂ ਫਲਾਹੀ ਸਾਹਿਬ ਦੀ ਝੜਪ ਆ, ਤੇ ਛੇਵਾਂ ਯੁੱਧ ਮਹਾਰਾਜ ਨੇ ਆਪ ਨਹੀਂ ਲੜਿਆ, ਉਹ ਸਤਿਕਾਰਯੋਗ ਪੂਰਨ ਬ੍ਰਹਮ ਗਿਆਨੀ ਸਤਿਕਾਰਯੋਗ ਬਾਬੇ ਗੁਰਦਿੱਤੇ ਨੂੰ ਲੜਾਇਆ ਗੁਰੂ ਹਰਗੋਬਿੰਦ ਸਾਹਿਬ ਨੇ, ਬਾਬੇ ਗੁਰਦਿੱਤੇ ਨੂੰ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਮੀਰੀ ਅਤੇ ਪੀਰੀ ਦੇ ਸਤਿਗੁਰੂ, ਜਿਨ੍ਹਾਂ ਨੇ ਦੋ ਤਲਵਾਰਾਂ ਧਾਰਨ ਕੀਤੀਆਂ, ਜਿਹਨੂੰ ਆਪਾਂ ਕਹਿੰਦੇ ਮੀਰੀ ਤੇ ਪੀਰੀ ਦੀ ਸ੍ਰੀ ਸਾਹਿਬ, ਉਹ ਧਾਰਨ ਕਰਵਾਈਆਂ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ। ਇਨ ਬਿਨ ਤਕਰੀਬਨ ਤੁਸੀਂ ਇਤਿਹਾਸ ਤੋਂ ਜਾਣੂ ਆਓ। ਸਤਿਗੁਰੂ ਮਹਾਰਾਜ ਦੂਜੀ ਜੰਗ ਲੜੀ ਹਰਗੋਬਿੰਦਪੁਰੇ ਦੀ। ਜਦੋਂ ਦੂਜੀ ਜੰਗ ਲੜੀ ਨਾ, ਤੇ ਬਾਬਾ ਬਿਧੀ ਚੰਦ ਸਾਹਿਬ, ਭਾਈ ਜੇਠਾ, ਭਾਈ ਪ੍ਰਾਣਾ, ਭਾਈ ਪੈੜਾ, ਭਾਈ ਮੋਖਾ ਇਤਿਆਦਿਕ ਗੁਰੂ ਕੇ ਪਿਆਰੇ ਸਿੱਖ, ਉਹਨਾਂ ਨੇ ਆਖਿਆ, ਮਹਾਰਾਜ ਹੁਣ ਕੀ ਹੁਕਮ ਹੈ, ਕਿੱਧਰ ਨੂੰ ਚੱਲਣਾ ਹੈ? ਆਓ ਮੀਰੀ ਪੀਰੀ ਦੇ ਮਾਲਕ ਮਹਾਰਾਜ ਸਿੱਖਾਂ ਨੂੰ ਕਰਕੇ ਨਿਹਾਲ ਤਿਆਰ ਬਰ ਤਿਆਰ, ਲੈ ਕੇ ਸਿੱਖਾਂ ਦੀ ਫੌਜ, ਮਹਾਰਾਜ ਨੇ ਆਖਿਆ ਹੁਣ ਅਕਾਲ ਤਖਤ ਸਾਹਿਬ ਨੂੰ ਵਾਪਸ ਨਹੀਂ। ਤੇ ਸਤਿਕਾਰਯੋਗ ਬਾਬਾ ਬਿਧੀ ਚੰਦ ਸਾਹਿਬ ਨੇ ਆਖਿਆ, ਮਹਾਰਾਜ ਫੇਰ ਕਿੱਧਰ ਦੀ ਤਿਆਰੀ ਹੈ? ਸਤਿਗੁਰਾਂ ਨੇ ਆਖਿਆ ਹੁਣ ਮਾਲਵੇ ਦੀ ਧਰਤੀ ਨੂੰ ਤਾਰਨ ਵਾਸਤੇ, ਉਥੇ ਮੁਬਾਰਕ ਚਰਨ ਪਾਉਣ ਵਾਸਤੇ ਮਹਾਰਾਜ ਨੇ ਜਿਵੇਂ ਤਿਆਰੀ ਕੀਤੀ, ਸਤਿਗੁਰੂ ਮਾਲਵੇ ਕਿਵੇਂ ਪਹੁੰਚਦੇ ਨੇ, ਕਿੱਥੇ ਜਾ ਕੇ ਸਤਿਗੁਰੂ ਡੇਰਾ ਲਾਉਂਦੇ ਨੇ, ਕਿਹਨੂੰ ਕਿਹਨੂੰ ਤਾਰਦੇ ਨੇ, ਆ ਬੈਂਤ ਦੀਆਂ ਲਾਈਨਾਂ ਵਿੱਚ ਲਾਲੂ ਘੁੰਮਣ ਦਾ ਢਾਡੀ ਜਥਾ ਆਇਓ ਬਿਆ।
ਵਿੱਚ ਮਾਲਵੇ ਸਤਿਗੁਰੂ ਆਣ ਬੈਠੇ, ਵਿੱਚ ਮਾਲਵੇ ਸਤਿਗੁਰੂ ਆਣ ਬੈਠੇ, ਲੱਗੇ ਸੰਗਤਾਂ ਦੇ ਤਾਈਂ ਤਾਰਨੇ ਜੀ। ਹੋ
ਵਿੱਚ ਮਾਲਵੇ ਸਤਿਗੁਰੂ ਆਣ ਬੈਠੇ, ਵਿੱਚ ਮਾਲਵੇ ਸਤਿਗੁਰੂ ਆਣ ਬੈਠੇ, ਲੱਗੇ ਸੰਗਤਾਂ ਦੇ ਤਾਈਂ ਤਾਰਨੇ ਜੀ। ਹੋ
ਬੱਚੇ ਬਿਰਧ ਸਭ ਮਾਈ ਭਾਈ ਹੋ ਇਕੱਠੇ, ਬੱਚੇ ਬਿਰਧ ਸਭ ਮਾਈ ਭਾਈ ਹੋ ਇਕੱਠੇ ਚੱਲ ਆਮਦੇ ਗੁਰੂ ਦਰਬਾਰ ਨੇ ਜੀ। ਓ
ਬੱਚੇ ਬਿਰਧ ਸਭ ਮਾਈ ਭਾਈ ਹੋ ਇਕੱਠੇ, ਹੋ ਇਕੱਠੇ, ਹੋ ਇਕੱਠੇ। ਬੱਚੇ ਬਿਰਧ ਸਭ ਮਾਈ ਭਾਈ ਹੋ ਇਕੱਠੇ, ਬੱਚੇ ਬਿਰਧ ਸਭ ਮਾਈ ਭਾਈ ਹੋ ਇਕੱਠੇ, ਚੱਲ ਆਮਦੇ ਗੁਰੂ ਦਰਬਾਰ ਨੇ ਜੀ। ਹੋ
ਵਿੱਚ ਸੰਗਤਾਂ ਸਤਿਗੁਰੂ ਇਉਂ ਸੌਂਦੇ ਤੇ ਜਿਵੇਂ ਚੰਦਰਮਾ ਗਗਨ ਵਿਚਕਾਰ ਨੇ ਜੀ। ਸਮਰੱਥ ਗੁਰੂ ਸਿਰ ਹੱਥ ਧਰ ਕੇ ਹਾਂ ਲੱਗੇ ਦੁਖੀਆਂ ਦੇ ਦੁੱਖ ਨਿਵਾਰਨੇ ਜੀ। ਵਿੱਚ ਸੰਗਤਾਂ ਸਤਿਗੁਰੂ ਐਉਂ ਸੌਂਦੇ, ਵਿੱਚ ਸੰਗਤਾਂ ਸਤਿਗੁਰੂ ਐਉਂ ਸੌਂਦੇ ਜਿਵੇਂ ਚੰਦਰਮਾ ਗਗਨ ਵਿੱਚ ਕਾਰਣੇ ਜੀ। ਓ
ਵਿੱਚ ਸੰਗਤਾਂ ਸਤਿਗੁਰ ਇਉਂ ਸੌਂਦੇ, ਵਿੱਚ ਸੰਗਤਾਂ ਸਤਿਗੁਰ ਇਉਂ ਸੌਂਦੇ, ਵਿੱਚ ਸੰਗਤਾਂ ਸਤਿਗੁਰ ਇਉਂ ਸੌਂਦੇ ਜਿਵੇਂ ਚੰਦਰਮਾ ਗਗਨ ਵਿੱਚ ਕਾਰਨੇ ਜੀ। ਹੋ
ਸਮਰੱਥ ਗੁਰੂ ਸਿਰ ਹੱਥ ਧਰ ਕੇ, ਹੱਥ ਧਰ ਕੇ, ਸਮਰੱਥ ਗੁਰੂ ਸਿਰ ਹੱਥ ਧਰ ਕੇ, ਸਮਰੱਥ ਗੁਰੂ ਸਿਰ ਹੱਥ ਧਰ ਕੇ ਲੱਗੇ ਦੁਖੀਆਂ ਦੇ ਦੁੱਖ ਨਿਵਾਰਨੇ ਜੀ। ਓ
ਰੱਥ ਗੁਰੂ ਸਿਰ ਹੱਥ ਧਰ ਕੇ ਸਮਰੱਥ ਗੁਰੂ ਸਿਰ ਹੱਥ ਧਰ ਕੇ ਲੱਗੇ ਦੁਖੀਆਂ ਦੇ ਦੁੱਖ ਨਿਵਾਰਨੇ ਜੀ। ਹੋ
ਦਰਸ਼ਨ ਕੀਤਿਆਂ ਮਨਾਂ ਦੀ ਮੈਲ ਲਹਿੰਦੀ, ਦਰਸ਼ਨ ਕੀਤਿਆਂ ਮਨਾਂ ਦੀ ਮੈਲ ਲਹਿੰਦੀ, ਹੋਈ ਚਾਰ ਚੁਫੇਰੇ ਜੈ ਜੈ ਕਾਰ ਨੇ ਜੀ।
ਹੋ ਹੋ।
ਲਾਲੂ ਘੁੰਮਣਾ ਮੀਰੀ ਪੀਰੀ ਵਾਲੇ ਗੁਰੂ ਜੀ, ਲਾਲੂ ਘੁੰਮਣਾ ਮੀਰੀ ਪੀਰੀ ਵਾਲੇ ਗੁਰੂ ਜੀ, ਲੱਗੇ ਜਗਤ ਜਲੰਦੇ ਨੂੰ ਠਾਰਨੇ ਜੀ। ਹੋ
ਘੁੰਮਣਾ ਮੀਰੀ ਪੀਰੀ ਵਾਲੇ ਗੁਰ ਜੀ, ਵਾਲੇ ਗੁਰ ਜੀ, ਵਾਲੇ ਗੁਰ ਜੀ। ਲਾਲੂ ਘੁੰਮਣਾ ਮੀਰੀ ਪੀਰੀ ਵਾਲੇ ਗੁਰ ਜੀ, ਲਾਲੂ ਘੁੰਮਣਾ ਮੀਰੀ ਪੀਰੀ ਵਾਲੇ ਗੁਰ ਜੀ, ਲੱਗੇ ਜਗਤ ਜਲੰਦੇ ਤਾਈਂ
ਠਾਰਨੇ ਜੀ, ਲੱਗੇ ਜਗਤ ਜਲੰਦੇ ਤਾਈਂ ਠਾਰਨੇ ਜੀ, ਲੱਗੇ ਜਗਤ ਜਲੰਦੇ ਤਾਈਂ ਠਾਰਨੇ ਜੀ।
ਹੋ ਹੋ ਹੋ।